ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤੇ ਸੱਜਣੋ, ਫਿਰ ਅੱਜ ਦੀ ਵੀਡੀਓ ਬਣਾਉਣ ਪਹੁੰਚੇ ਹੋਏ ਆ ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਹੈਗਾ ਬਾਈ ਹੋਰਾਂ ਦਾ ਸੱਜਣੋ ਲੁਧਿਆਣਾ। ਬੱਛੀਆਂ ਚਾਰ ਦਿਖਾਵਾਂਗੇ, ਗਰੇਵਾਲ ਡੈਰੀ ਫਾਰਮ ਤੇ ਪਹੁੰਚੇ ਹੋਏ ਆ ਤੁੰਗਾਹੇੜੀ ਵਾਲੇ ਸੱਜਣਾ ਕੋਲੇ। ਤੇ ਬਾਕੀ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ, ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾ ਦਾਂਗੇ ਤੇ ਕੱਲੀ ਕੱਲੀ ਦਾ ਰੇਟ ਵੀਡੀਓ 'ਚ ਹੀ ਕਰਾ ਦਾਂਗੇ। ਹੋਰ ਬਾਈ ਕੀ ਹਾਲ ਹੈ?
ਵਧੀਆ ਬਾਈ, ਤੁਸੀਂ ਦੱਸੋ ਜੀ।
ਹਾਂ, ਨਾਮ ਦੱਸ ਦਿਓ ਜੀ।
ਬਾਈ ਗੈਰੀ ਜੀ।
ਨਾਮ ਗੈਰੀ ਗਰੇਵਾਲ, ਲਾਡੀ ਗਰੇਵਾਲ ਅੱਜ ਗੈਰ ਹਾਜ਼ਰ ਹੈ ਨਾ?
ਹਾਂਜੀ ਬਾਈ, ਉਹ ਗਏ ਹੋਏ ਨੇ।
ਹਾਂ, ਲਾਡੀ ਗੈਰ ਹਾਜ਼ਰ ਆ। ਜਾਂ ਇੱਥੋਂ ਕਰ ਲਾ ਸ਼ੁਰੂ ਗੈਰੀ, ਆਹ ਵੱਛੀ ਦੀ ਮਾਰ ਦੇ ਪਹਿਲਾਂ ਹੋਈ। ਪਹਿਲਾਂ ਤਾਂ ਇਹਦਾ ਇੱਕ ਮਿੰਟ ਇੱਥੇ ਹੀ ਰੋਕ ਲਾ ਲਾਣੇਦਾਰਾ, ਕੱਦ ਦੀ ਕਰਾ ਦੇ ਆਈਡੀਆ। ਕੱਦ ਵੀ ਚੰਗਾ ਵੱਛੀ ਦਾ, ਜਾਨ ਤੁਹਾਡੇ ਸਾਹਮਣੇ ਆ, ਜਾਨ ਜੂਨ ਵੀ ਫੁੱਲ ਆ ਵੱਛੀ ਚ, ਦਿਨ ਜ਼ਰੂਰ ਕੱਢਦੀ ਆ ਪਰ ਹੈਗੀ ਕੁਆਲਿਟੀ ਦੀ ਆ। ਤੋਰ ਦੋ ਜੀ, ਤੋਰ ਦੋ, ਮੋਬਾਈਲ ਜਾਂ ਕਰ ਦੋ ਬੰਦ ਦੋ ਮਿੰਟ। ਸੂਆ ਕਿਹੜਾ ਇਹਦਾ?
ਇਹਨੇ ਬਾਈ ਪਹਿਲੇ ਸੂਏ ਸੂਣਾ ਜੀ।
ਸੂਆ ਹੈਗਾ ਸੱਜਣੋ ਪਹਿਲਾ, ਜਾਨ ਜੂਨ ਹੈਗੀ ਆ ਚੰਗੀ ਤੇ ਕੱਦ ਪਿੱਠ ਦਾ ਆਈਡੀਆ ਤੁਹਾਨੂੰ ਮੈਂ ਕਰਾਈ ਦਿੱਤਾ। ਦਿਨ ਗੈਰੀ ਸਿਆਂ ਕਿੰਨੇ ਕੱਢਦੀ ਆ ਇਹ?
ਦਿਨ ਬਾਈ ਲੈ ਜੂ ਇਹ ਹਫਤਾ ਜੀ।
ਇੱਕ ਹਫਤਾ, ਹਾਂ ਇੱਕ ਹਫਤੇ ਦੀ ਕੱਚੀ। ਇੱਥੇ ਰੋਕ ਲਓ ਜੀ, ਇੱਥੇ ਰੋਕ ਲਓ, ਇੱਥੋਂ ਮਾਰ ਦੇ ਗੈਰੀ। ਫੇਸ ਕੁਆਲਿਟੀ ਤੇ ਬਾਡੀ ਬੂਡੀ ਹਰੇਕ ਪੱਖ ਤੋਂ ਦਿਖਾ ਦੇ। ਆ ਗਈ ਇਹ ਸੱਜਣੋ ਪਿਓਰ ਜਰਸੀ ਚ, ਸੂਆ ਸੂੰਦੀ ਆ ਪਹਿਲਾ ਤੇ ਇੱਕ ਹਫਤੇ ਦੀ ਹੈਗੀ ਆ ਬਾਈ ਕਹਿੰਦਾ ਇਹ ਕੱਚੀ। ਥਣ ਥੁਣ ਵੱਛੀ ਚੰਗਾ ਬਣਾਊ, ਆਰਡਰ ਵੀ ਚੰਗਾ ਬਣਾਊ, ਬਣਾਊਗੀ ਆਰਡਰ ਬਿਲਕੁਲ ਫਿਕਸ। ਜਾਨ ਬਾਡੀ ਹਰੇਕ ਪੱਖ ਤੋਂ ਤੁਸੀਂ ਚੈੱਕ ਵੱਛੀ ਨੂੰ ਕਰ ਸਕਦੇ ਹੋ। ਚੜਾਈ ਚੜੂਈ ਵੀ ਫੁੱਲ ਆ ਉੱਤੋਂ। ਇਹਦੇ ਗੈਰੀ ਪੈਸੇ ਕਿੰਨੇ ਲੈ ਲਾਂਗੇ ਆਪਾਂ?
ਇਹਦਾ ਬਾਈ ਸੈਂਤੀ ਹਜ਼ਾਰ ਜੀ।
ਇਹਦਾ ਲਵਾਂਗੇ ਸੈਂਤੀ ਹਜ਼ਾਰ। ਮਾਨਤਾਨ ਜਾਂ ਜਿਵੇਂ ਜੋੜਾ ਜੋੜਾ ਕੋਈ ਲਊਗਾ ਉਹਦੇ ਚੋਂ ਆਪਾਂ ਕਰ ਦਾਂਗੇ ਹਨਾ।
ਉਹ ਚੋਂ ਕਰ ਦਾਂਗੇ ਬਾਈ, ਮਾਣ ਤਾਣ ਕਰ ਦਾਂਗੇ।
ਮਾਨਤਾਨ ਬਾਈ ਕਹਿੰਦਾ ਕਰ ਦਾਂਗੇ। ਸੁਭਾਅ ਦੀ ਕਿਵੇਂ ਆ? ਠੰਡੀ ਆ?
ਠੰਡੀ ਆ ਬਾਈ, ਪੂਰੀ ਠੰਡੀ ਸੀ ਬਸ।
ਹਾਂ, ਸੁਭਾਅ ਦੀ ਠੰਡੀ ਆ। ਥੋੜਾ ਜਿਹਾ ਤੁਹਾਨੂੰ ਪਤਾ ਵਪਾਰੀ ਫਿਰ ਜਦੋਂ ਘੁੰਗਰੂ ਘੰਗਰੂ ਪਾ ਦਿੰਦੇ ਨੇ ਹਨਾ, ਲੱਗ ਜਾਂਦੀਆਂ ਨੇ ਖੜਕਾਉਣ ਉਹਨਾਂ ਨੂੰ।
ਹਾਂ ਹਾਂ ਬਾਈ। ਹੂੰ।
ਇਹ ਮਿਲੂਗੀ ਸੈਂਤੀ ਦੀ। ਤੇ ਹੁਣ ਮਾਰਦੇ ਦੋ ਨੰਬਰ ਵਾਲੀ ਤੇ ਇਹ ਵੀ ਤੋਰ ਦੋ ਜੀ ਖੋਲ ਕੇ। ਇਹ ਸੂਈ ਹੋਈ ਆ?
ਇਹ ਬਾਈ ਸੂਈ ਹੋਈ ਆ। ਇਹਨੂੰ ਇਹਦੇ ਨਾਲ ਬੱਸੀ ਆ ਬਾਈ।
ਇਹਦੇ ਨਾਲ ਬੱਚਾ ਕੀ ਆ? ਹਾਂ, ਨਾਲ ਇਹ ਵੀ ਗਹਿਰੀ ਮਾਰਦੀ ਬੱਛੀ ਤੇ ਕੈਮਰਾ ਆ ਕੇ ਇਹਦੀ ਤੁਹਾਨੂੰ ਬੱਛੀ ਵੀ ਦਿਖਾਵਾਂਗੇ। ਪਿਓਰ ਜਰਸੀ ਦੀ ਆ। ਆ ਗਈ ਇਹ ਵੀ ਜਰਸੀ ਨਸਲ ਚ। ਸੂਆ ਕਿੰਨੇ ਦਿਨ ਦਾ ਜੀ?
ਪਹਿਲੇ ਸੂਏ ਬਾਈ ਸੂਈ ਹੋਈ ਹੈ, ਹੋ ਗਏ ਇਹਨੂੰ ਅੱਠ ਦਸ ਦਿਨ ਬਾਈ।
ਅੱਠਾਂ ਦਸਾਂ ਦਿਨਾਂ ਦੀ ਸੂਈ ਆ। ਸੂਆ ਹੈਗਾ ਪਹਿਲਾ। ਦੁੱਧ ਹੁਣ ਕਿੰਨਾ ਜੀ?
ਦੁੱਧ ਬਾਈ ਇਹ ਥੱਲੇ ਸੱਤ ਲੀਟਰ ਜੀ।
ਸੱਤ ਲੀਟਰ ਹੈਗਾ ਚੋਣ ਵਾਲਾ, ਡੰਗ ਦੋ ਡੰਗ।
ਹਾਂਜੀ ਬਾਈ।
ਸੱਤ ਕਿਲੋ ਬਾਈ ਕਹਿੰਦਾ ਡੰਗ ਦੋ ਡੰਗ ਚੋਣ ਵਾਲਾ, ਸੂਆ ਪਹਿਲਾ। ਨਾਲ ਜਿਹੜੀ ਇਹਦੇ ਬੱਛੀ ਆ, ਬੱਛੀ ਬਹੁਤ ਚੰਗੀ ਕੁਆਲਿਟੀ ਦੀ ਆ, ਪਿਓਰ ਜਰਸੀ ਦੀ। ਉਹ ਵੀ ਤੁਹਾਨੂੰ ਮੈਂ ਦਿਖਾ ਦੂੰਗਾ ਲਿਜਾ ਕੇ। ਤੇ ਇਹ ਦੁੱਧ ਕਿੰਨਾ ਕੁ ਪਾ ਸਕਦੀ ਆ ਬਾਈ?
ਇਹ ਬਾਈ ਦਸ ਕੁ ਲੀਟਰ ਦੇ ਕਰੀਬ ਦੁੱਧ ਦੇਈ ਜਾਊ ਆਰਾਮ ਨਾਲ।
ਨੌ ਦਸ ਕਿਲੋ ਦੇ ਏੜ ਗੇੜ ਹਨਾ, ਨੌ ਦਸ ਕਿਲੋ ਦੇ ਏੜ ਗੇੜ ਦੁੱਧ ਬਾਈ ਕਹਿੰਦਾ ਇਹ ਪਾ ਦੂਗੀ। ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ ਬਾਈ ਮੁੱਲ ਤੀਹ ਹਜ਼ਾਰ ਜੀ।
ਇਹਦਾ ਮੁੱਲ ਹੈਗਾ ਬਾਈ ਕਹਿੰਦਾ ਤੀਹ, ਮਾਨ ਤਾਨ ਉਹ ਚੋਂ ਕਰ ਦਾਂਗੇ। ਤੇ ਜਿਹੜੀ ਇਹਦੇ ਨਾਲ ਗਹਿਰੀ ਬੱਛੀ ਆ, ਬੱਛੀ ਤੇ ਵੀ ਮਾਰਦੇ ਕੈਮਰਾ ਬਈ। ਆਹ ਆ ਗਈ ਇਧਰਲੇ ਬੰਨੇ ਬੱਛੀ। ਬੱਛੀ ਜਾਨ ਜੂਨ ਪੂਰੀ ਆ ਨਾ, ਬੱਚੀ ਚੰਗੀ ਸਮੀ ਹੋਈ ਆ, ਆ ਗਈ ਪਿਓਰ ਜਰਸੀ ਦੀ, ਇਹ ਮਿਲੂਗੀ ਤੀਹ ਦੀ, ਮਾਣ ਤਾਣ ਥੋੜਾ ਬਹੁਤਾ ਹੋ ਜਾਊਗਾ।
ਮਾਣ ਤਾਣ ਕਰ ਦਾਂਗੇ ਬਾਈ ਮੌਕੇ ਤੇ।
ਤੇ ਹੁਣ ਮਾਰਦੇ ਤਿੰਨ ਨੰਬਰ ਵਾਲੀ ਬੱਚੀ ਤੇ। ਇਹਦਾ ਕਿਹੜਾ ਸੂਆ ਬਾਈ?
ਇਹ ਬਾਈ ਦੂਜੇ ਸੂਏ ਸੂਈ ਆ ਜੀ।
ਇਹਦਾ ਆ ਗਿਆ ਦੂਜਾ ਸੂਆ। ਇਹਦੇ ਨਾਲ ਬੱਚਾ ਕੀ ਆ ਜੀ?
ਇਹਦੇ ਨਾਲ ਬੱਚਾ ਬਾਈ।
ਇਹਦੇ ਨਾਲ ਆ ਗਿਆ ਸੱਜਣੋ ਬੱਚਾ, ਸੂਆ ਦੂਜਾ, ਨਸਲ ਜਰਸੀ, ਸੂਈ ਤਾਜੀ ਹੈ ਨਾ?
ਹਾਂਜੀ ਬਾਈ।
ਸੂਈ ਤਾਜੀ ਆ, ਥਣ ਇਹਨੂੰ ਲੱਗਿਆ ਮੱਝਾਂ ਨਾਲ ਦਾ। ਕਿੰਨੇ ਦਿਨ ਦਾ ਸੂਆ ਜੀ?
ਇਹਨੂੰ ਹੋ ਗਏ ਬਾਈ ਗਿਆਰਾਂ ਦਿਨ ਅੱਜ।
ਗਿਆਰਾਂ ਦਿਨ ਦੀ ਸੂਈ, ਥੱਲੇ ਦੁੱਧ ਤਿਆਰ ਕਿੰਨਾ?
ਦੁੱਧ ਹੈਗਾ ਬਾਈ ਗਿਆਰਾਂ ਲੀਟਰ ਜੀ।
ਗਿਆਰਾਂ ਹੀ ਦਿਨਾਂ ਦੀ ਸੂਈ ਆ ਤੇ ਦੁੱਧ ਵੀ ਗਿਆਰਾਂ ਹੀ ਕਿਲੋ ਆ। ਦੁੱਧ ਵੀ ਬਾਈ ਕਹਿੰਦਾ ਗਿਆਰਾਂ ਹੀ ਕਿਲੋ ਆ। ਚਵਾਈ ਦੀ ਕਿਵੇਂ ਆ?
ਚਵਾਈ ਦੀ ਪੂਰੀ ਓਕੇ ਆ ਬਾਈ।
ਚਵਾਈ ਦੀ ਓਕੇ ਦੀ ਰਿਪੋਰਟ ਹੋਣੀ ਚਾਹੀਦੀ ਹੈ, ਕਿਉਂਕਿ ਥਣ ਥੁਣ ਜਿਹਦੇ ਹਿਸਾਬ ਨਾਲ ਬੱਚੀ ਨੂੰ ਲੱਗਿਆ।
ਥਣ ਥੁਣ ਪੂਰਾ ਓਕੇ ਆ ਜੀ।
ਇਹਦੇ ਪੈਸੇ ਰੇਟ?
ਇਹਦਾ ਬਾਈ ਸੈਂਤੀ ਹਜ਼ਾਰ ਮੁੱਲ ਆ।
ਇਹਦਾ ਵੀ ਸੈਂਤੀ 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 ਕਰਤੀ ਸਾਰੇ ਪਾਸੇ।
ਹਾਂਜੀ ਬਾਈ, ਉਹ ਵੀ ਠੰਡੀ ਸੀਲ ਦੀ ਵਾਲੇ।
ਸੁਭਾਅ ਬਾਈ ਕਹਿੰਦਾ ਠੰਡਾ ਇਹਦਾ, ਤੇ ਬਾਕੀ ਚਵਾਈ ਦੀ ਹੈਗੀ ਆ ਓਕੇ ਦੀ ਰਿਪੋਰਟ। ਤੇ ਫੈਟ ਪਰਸੈਂਟੇਜ ਜਿਵੇਂ ਤੁਹਾਨੂੰ ਮੈਂ ਅਕਸਰ ਦੱਸਦਾ ਹੁੰਨਾ ਵੀ ਮੱਝਾਂ ਦੇ ਏੜ ਗੇੜ ਹੀ ਹੁੰਦੀ ਹੈ ਇਹਨਾਂ ਦੀ, ਪੰਜ ਜ਼ੀਰੋ ਦੇ ਏੜ ਗੇੜ, ਪੰਜ ਤੋਂ ਛੇ ਜ਼ੀਰੋ। ਤੇ ਹੁਣ ਮਾਰਦੇ ਆ ਚਾਰ ਨੰਬਰ ਵਾਲੀ ਬੱਚੀ ਤੇ ਕੈਮਰਾ। ਇਹਦਾ ਸੂਆ ਕਿਹੜਾ ਜੀ?
ਇਹਦਾ ਪਹਿਲੇ ਸੂਏ ਸੂਣਾ ਬਾਈ ਇਹਨੇ।
ਸੂਆ ਪਹਿਲਾ ਸੂੰਦੀ ਆ। ਦਿਨ ਕਿੰਨੇ ਕੱਢਦੀ ਆ?
ਦਿਨ ਬਾਈ ਪੂਰੇ ਹੋਏ ਆ, ਉੱਪਰ ਲੈ ਜਾਊ ਦੋ ਚਾਰ ਦਿਨ।
ਦਿਨ ਬਾਈ ਕਹਿੰਦਾ ਤਾਂ ਪੂਰੇ ਨੇ, ਦੋ ਚਾਰ ਦਿਨ ਉੱਪਰ ਲੈ ਜੂ। ਥੋੜਾ ਡਰੀ ਹੋਈ ਆ ਨਾ, ਡਰੀ ਹੋਈ ਆ ਥੋੜਾ ਜਿਹਾ। ਤੋਰ ਦੇ ਤੋਰ ਦੇ, ਕੋਈ ਨਹੀਂ ਬੋਝ ਕੇ, ਕੋਈ ਨਹੀਂ ਕੋਈ ਨਹੀਂ, ਖੜੀ ਨੂੰ ਦਿਖਾ ਦੇ ਫਿਰ, ਖੜੀ ਨੂੰ ਦਿਖਾ ਦੇ, ਪਰੇਸ਼ਾਨ ਨਾ ਕਰ। ਠੀਕ ਆ ਠੀਕ ਆ ਠੀਕ ਆ। ਸੂਆ ਪਹਿਲਾ, ਇਹ ਹੈਗੀ ਆ ਗੱਬਣ, ਤੁਹਾਨੂੰ ਥੋੜੀ ਬਹੁਤੀ ਆਪਾਂ ਤੋਰ ਕੇ ਦਿਖਾ ਦਾਂਗੇ। ਇਹ ਦਿਨ ਕਿੰਨੇ ਕੱਢੂਗੀ?
ਬਾਈ ਲੈ ਜਾਊ ਦੋ ਚਾਰ ਦਿਨ।
ਦਿਨ ਬਾਈ ਕਹਿੰਦਾ ਦੋ ਚਾਰ ਲੈ ਜਾਊ, ਉਦਾਂ ਇਹਦੇ ਦਿਨ ਹੈਗੇ ਨੇ ਪੂਰੇ। ਦੁੱਧ ਕਿੰਨਾ ਕੁ ਪਾ ਸਕਦੀ ਆ? ਕਮਾਲਾ ਕਮਾਲਾ, ਪਰੇਸ਼ਾਨ ਨਾ ਕਰ ਜਾਦੇ।
ਦੁੱਧ ਬਾਈ ਇਹ ਲੇਵੇ ਦੇ ਹਿਸਾਬ ਨਾਲ ਚੌਦਾਂ ਪੰਦਰਾਂ ਲੀਟਰ ਦੀ ਹੈਗੀ ਆ ਇਹਦੀ ਉਮੀਦ।
ਲੇਵੇ ਦੇ ਹਿਸਾਬ ਨਾਲ, ਆਰਡਰ ਦੇ ਹਿਸਾਬ ਨਾਲ ਬਾਈ ਕਹਿੰਦਾ ਹੈਗੀ ਇਹਦੀ ਉਮੀਦ ਚੌਦਾਂ ਪੰਦਰਾਂ ਕਿਲੋ ਦੀ। ਤੇ ਆ ਗਈ ਇਹ ਵੀ ਜਰਸੀ ਚ, ਕੀਲੇ ਕਨੀ ਭੱਜਦੀ ਆ ਨਾ, ਐ ਨੂੰ ਘੱਟ ਜਾਂਦੀ ਆ, ਇਧਰਲੇ ਬੰਨੇ ਘੱਟ ਜਾਂਦੀ ਆ, ਕੀਲੇ ਕਨੀ ਨੂੰ ਬਾਈ ਕਹਿੰਦਾ ਜਾਂਦੀ ਆ ਉੱਡੀ। ਇਹਦੇ ਪੈਸੇ ਕਿੰਨੇ ਰਹਿਣਗੇ?
ਇਹਦਾ ਬਾਈ ਮੁੱਲ ਹੈਗਾ ਛੱਤੀ ਹਜ਼ਾਰ ਜੀ।
ਇਹਦਾ ਮੁੱਲ ਹੈਗਾ ਛੱਤੀ ਹਜ਼ਾਰ। ਇਹ ਕਿੱਥੇ ਜੇ ਨਿਬੜ ਜੂ ਕੇਸ?
ਕਰ ਦਾਂਗੇ ਬਾਈ ਮਾਣ ਤਾਣ।
ਮਾਣ ਤਾਣ ਕਰ ਦਿਆਂਗੇ ਤੇ ਜਿੱਥੇ ਜਿੱਥੇ ਪਹੁੰਚ ਕਰਾਉਣੀ ਹੋਈ ਪਹੁੰਚ ਕਰ ਦਾਂਗੇ, ਉਹਦੇ ਅੱਡ ਲੈ ਲਾਂਗੇ ਪਹੁੰਚ ਦੇ ਪੈਸੇ।
ਹਾਂਜੀ ਬਾਈ, ਉੱਧਰ ਠੰਡੀ ਸੀਲ ਦੀ ਆ।
ਹਾਂ, ਪਹੁੰਚ ਬਾਈ ਹੋਰੀ ਕਰ ਦਿੰਦੇ ਹੁੰਦੇ ਨੇ ਤਕਰੀਬਨ ਹਰੇਕ ਜਗ੍ਹਾ ਤੇ। ਸੁਭਾਅ ਦੀ ਬਾਈ ਕਹਿੰਦਾ ਆ ਗਈ ਠੰਡੀ, ਹੋ ਸਕਦਾ ਵੀਡੀਓ ਅਪਲੋਡ ਕਰਨ ਤੱਕ ਇਹ ਸੂ ਵੀ ਪਵੇ ਹਨਾ, ਸੂ ਵੀ ਸਕਦੀ ਆ।
ਹਾਂਜੀ ਬਾਈ।
ਨੰਬਰ ਬੋਲ ਦਿਓ ਜੀ।
ਨੰਬਰ ਬਾਈ ਸਤਾਸੀ ਦੋ ਨੱਬੇ ਸਤਾਨਵੇਂ ਅੱਠ ਸੌ ਇਕਾਹਠ, ਅਠਾਨਵੇਂ ਪੰਜ ਸਤਵੰਜਾ ਅਠਾਨਵੇਂ ਇੱਕ ਸੌ ਬਾਈ।
ਹਾਂਜੀ, ਨੰਬਰ ਸੱਜਣੋ ਬਾਈ ਦੇ ਵੀਡੀਓ ਚ ਲਾ ਦੂੰਗਾ, ਜਿਹੜੇ ਸੱਜਣ ਨੂੰ ਇਹਨਾਂ ਚੋਂ ਕੋਈ ਵੀ ਪਸ਼ੂ ਪਸੰਦ ਆਊਗਾ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।